ਵੈਸੇ ਤੁਸੀਂ ਜਿਹੜੀ ਇੱਕ ਗੱਲ ਕਹੀ ਹੈ ਬੀਜੇਪੀ ਦੇ ਸਿੱਖ ਲੀਡਰ, ਬੀਜੇਪੀ ਸਿੱਖ ਹਿੰਦੂ ਦਾ ਇਦਾਂ ਦਾ ਫਰਕ ਕਰੂ ਨਾ, ਮੈਂ ਨਹੀਂ ਚਾਹੁੰਦਾ ਕਿ ਮੈਨੂੰ ਕੁਝ ਬਣਾਉਣ ਜਾਂ ਕਰਨ। ਬੀਜੇਪੀ ਦਾ ਕਾਰਜਕਰਤਾ, ਆਰਐਸਐਸ ਦਾ ਸਵੈਮ ਸੇਵਕ ਹਾਂ, ਮੈਨੂੰ ਇਸ ਤੇ ਹੀ ਫਖਰ ਆ। ਚੁਰਾਸੀ ਦੀ ਨਸਲ ਕੁਸ਼ੀ ਹੋਈ ਸੀ, ਜਿਹੜੀ ਕਾਂਗਰਸ ਆ ਉਹਨੇ ਖਾਲਸਾ ਦੇ ਜ਼ਖਮਾਂ ਤੇ ਨਮਕ ਲਗਾਇਆ, ਉਹਨਾਂ ਨੂੰ ਦੁਬਾਰਾ ਸਜ਼ਾਵਾਂ ਨਹੀਂ ਦਿੱਤੀਆਂ, ਮੁਕੱਦਮੇ ਨਹੀਂ ਦਰਜ ਕੀਤੇ ਛੱਤੀ ਛੱਤੀ ਸਾਲ, ਔਰ ਉਸ ਤੋਂ ਬਾਅਦ ਉਹਨਾਂ ਨੂੰ ਐਮਪੀ, ਮਿਨਿਸਟਰ, ਚੀਫ ਮਿਨਿਸਟਰ ਇਹ ਬਣਾਇਆ। ਜਿਹੜੇ ਦੋਸ਼ੀ ਸੀ, ਜਿਨ੍ਹਾਂ ਤੇ ਸ਼ੱਕ ਸੀ, ਮੋਦੀ ਜੀ ਨੇ ਉਸ ਤੇ ਉਹਨਾਂ ਨੂੰ ਸਜ਼ਾਵਾਂ ਦਵਾ ਕੇ ਮੱਲਮ ਲਗਾਈ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab ਅਠੱਤਰ ਟੀਵੀ। ਪੰਜਾਬ ਦੀ ਰਾਜਨੀਤੀ ਹੈ ਜੋ ਵੱਖਰੇ ਵੱਖਰੇ ਕਰਵਟ ਲੈ ਰਹੀ ਹੈ। ਜਿਸ ਤਰ੍ਹਾਂ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਔਰ ਬਹੁਤ ਵੱਡੇ ਬਹੁਮਤ ਦੇ ਨਾਲ ਉਹਨਾਂ ਨੇ ਸਰਕਾਰ ਬਣਾਈ, ਜਿਸ ਤਰ੍ਹਾਂ ਕਿ ਬਾਨਵੇਂ ਸੀਟਾਂ ਲੈ ਕੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ। ਕਰਵਟ ਬਦਲੇ, ਆਮ ਆਦਮੀ ਪਾਰਟੀ ਜਿੱਥੋਂ ਹੋਂਦ ਦੇ ਵਿੱਚ ਆਈ ਸੀ, ਦਿੱਲੀ ਵਿੱਚ ਆਈ, ਉੱਥੇ ਕਰਵਟ ਇੱਦਾਂ ਦਾ ਬਦਲਿਆ ਕਿ ਬੀਜੇਪੀ ਨੇ ਉੱਥੇ ਵੱਡੀ ਜਿੱਤ ਪ੍ਰਾਪਤ ਕਰਕੇ ਆਪਣੀ ਸਰਕਾਰ ਬਣਾਈ। ਔਰ ਜਿਸ ਤਰ੍ਹਾਂ ਕਿ ਰਾਜਨੀਤਿਕ ਹਾਲਾਤ ਦੱਸ ਰਹੇ ਨੇ, ਬੀਜੇਪੀ ਪਿਛਲੀਆਂ ਲੋਕ ਸਭਾ ਦੀਆਂ ਇਲੈਕਸ਼ਨਾਂ ਵਿੱਚ ਵੀ ਚੰਗਾ ਪ੍ਰਦਰਸ਼ਨ ਕੀਤਾ ਉਹਨਾਂ ਨੇ ਔਰ ਵੱਡੀ ਪਰਸੈਂਟੇਜ ਦੇ ਨਾਲ ਉਹਨਾਂ ਨੇ ਪਾਰਲੀਮੈਂਟ 'ਚ ਵੋਟਾਂ ਦੇ ਚੋਣਾਂ ਦੇ ਵਿੱਚ ਚੰਗੀ ਪਰਸੈਂਟੇਜ ਦੇ ਨਾਲ ਵੋਟਾਂ ਲਈਆਂ। ਔਰ ਵੱਖ-ਵੱਖ ਜਿਹੜੇ ਪੰਜਾਬ ਦੇ ਲੀਡਰ ਨੇ, ਖਾਸ ਕਰਕੇ ਜਿਹੜੇ ਬੀਜੇਪੀ ਦੇ ਸਿੱਖ ਲੀਡਰ ਨੇ, ਉਹ ਵੱਖਰਾ ਵੱਖਰਾ ਪ੍ਰਚਾਰ ਕਰ ਰਹੇ ਨੇ। ਔਰ ਜਿਸ ਤਰ੍ਹਾਂ ਕਿ ਅੱਜ ਸਾਡੇ ਵਿੱਚ ਮੌਜੂਦ ਨੇ ਅ, ਸ਼੍ਰੀ ਹਰਜੀਤ ਸਿੰਘ ਗਰੇਵਾਲ ਜੀ, ਉਹ ਅੱਜ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਜੋ ਕਿ ਸ਼ਹੀਦ ਭਗਤ ਸਿੰਘ ਦੀ ਧਰਤੀ ਹੈ, ਉੱਥੇ ਪਹੁੰਚੇ ਨੇ। ਤੁਹਾਡੀ ਅੱਜ ਗੱਲ ਕਰਾਵਾਂਗੇ ਉਹਨਾਂ ਦਾ ਸਵਾਗਤ ਕਰਦੇ ਹੋਏ। ਅ, ਸਰ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅ, ਅੱਜ ਤੁਸੀਂ ਸ਼ਹੀਦ ਭਗਤ ਸਿੰਘ ਦੀ ਧਰਤੀ ਪਹੁੰਚੇ ਹੋ, ਕੀ ਕਹੋਗੇ ਜੀ?
ਸ਼ਹੀਦਾਂ ਦੀ ਧਰਤੀ ਤੇ ਨਮਨ ਕਰਦੇ ਹਾਂ ਉਹਨਾਂ ਦੀ ਸ਼ਹਾਦਤ ਨੂੰ। ਔਰ ਵੈਸੇ ਤੁਸੀਂ ਜਿਹੜੀ ਇੱਕ ਗੱਲ ਕਹੀ ਹੈ ਬੀਜੇਪੀ ਦੇ ਸਿੱਖ ਲੀਡਰ, ਜਿਸ ਦਿਨ ਬੀਜੇਪੀ ਸਿੱਖ ਹਿੰਦੂ ਦਾ ਇਦਾਂ ਦਾ ਫਰਕ ਕਰੂ ਨਾ, ਤੇ ਉਸ ਦਿਨ ਮੈਂ ਨਹੀਂ ਚਾਹੁੰਦਾ ਕਿ ਮੈਨੂੰ ਕੁਝ ਬਣਾਉਣ ਜਾਂ ਕਰਨ ਸਿੱਖ ਹੋਣ ਕਰਕੇ। ਮੈਂ ਬੀਜੇਪੀ ਦਾ ਕਾਰਜਕਰਤਾ, ਆਰਐਸਐਸ ਦਾ ਸਵੈਮ ਸੇਵਕ ਹਾਂ, ਮੈਨੂੰ ਇਸ ਤੇ ਹੀ ਫਖਰ ਆ। ਨਾ ਮੈਂ ਹਿੰਦੂ ਹਾਂ, ਨਾ ਸਿੱਖ ਹਾਂ, ਨਾ ਮੁਸਲਮਾਨ ਹਾਂ। ਠੀਕ ਹੈ, ਅਸੀਂ ਹਿੰਦੁਸਤਾਨੀ ਹਾਂ ਸਾਰੇ। ਤੇ ਲੋਕ ਤਾਂ ਬਹੁਤ ਛੋਟੇ ਦਾਇਰੇ 'ਚ ਚਲੇ ਜਾਂਦੇ ਆ ਕਿ ਮੈਂ ਪੰਜਾਬੀ ਹਾਂ ਜੀ, ਮੈਂ ਮਰਾਠੀ ਹਾਂ ਜੀ, ਇਹੋ ਜਿਹਾ ਕੁਛ ਨਹੀਂ ਹੈ, ਸਭ ਹਿੰਦੁਸਤਾਨੀ ਹੈ, ਇੱਕ ਹਾਂ ਸਾਰੇ।
ਅ, ਗਰੇਵਾਲ ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਅੱਜ ਮੁੱਦਾ ਰਿਹਾ ਔਰ ਕਿਸ ਤਰ੍ਹਾਂ ਦਾ ਪ੍ਰਚਾਰ ਕਰਨ ਲਈ ਪਹੁੰਚੇ ਹੋ?
ਨਹੀਂ, ਪ੍ਰਚਾਰ ਕਰਨ ਲਈ ਕੁਛ ਨਹੀਂ। ਉੱਨੀ ਸੌ ਚੁਰਾਸੀ ਦੀ ਨਸਲ ਕੁਸ਼ੀ ਹੋਈ ਸੀ, ਉਸ ਦੇ ਬਾਰੇ 'ਚ ਮੋਦੀ ਜੀ ਨੇ, ਜਿਹੜੀ ਕਾਂਗਰਸ ਆ ਉਹਨੇ ਖਾਲਸਾ ਦੇ ਜ਼ਖਮਾਂ 'ਤੇ ਨਮਕ ਲਗਾਇਆ, ਉਹਨਾਂ ਨੂੰ ਦੁਬਾਰਾ ਸਜ਼ਾਵਾਂ ਨਹੀਂ ਦਿੱਤੀਆਂ, ਮੁਕੱਦਮੇ ਨਹੀਂ ਦਰਜ ਕੀਤੇ ਛੱਤੀ ਛੱਤੀ ਸਾਲ, ਔਰ ਉਸ ਤੋਂ ਬਾਅਦ ਉਹਨਾਂ ਨੂੰ M P, minister, chief minister ਇਹ ਬਣਾਇਆ। ਉਹਦੇ ਨਾਲ ਨਮਕ ਛਿੜਕਿਆ ਗਿਆ ਜਿਹੜੇ ਦੋਸ਼ੀ ਸੀ, ਜਿਨ੍ਹਾਂ 'ਤੇ ਸ਼ੱਕ ਸੀ। ਮੋਦੀ ਜੀ ਨੇ ਉਸ 'ਤੇ ਉਹਨਾਂ ਨੂੰ ਸਜ਼ਾਵਾਂ ਦਵਾ ਕੇ ਮੱਲਮ ਲਗਾਈ ਹੈ। ਤਾਂ ਨਿਸ਼ਚਿਤ ਹੈ ਕਿ ਆਮ ਜਨਤਾ 'ਚ ਇਹ ਗੱਲ ਜਾਵੇ, ਜੇ ਅੱਛੇ ਕੰਮ ਦੀ ਪ੍ਰਸ਼ੰਸਾ ਨਾ ਹੋਵੇ ਸਮਾਜ ਦੇ ਅੰਦਰ, ਬੁਰੇ ਕੰਮ ਦੀ ਨਿੰਦਾ ਨਾ ਹੋਵੇ, ਤਾਂ ਅੱਛੀਆਂ ਰਵਾਇਤਾਂ ਨਹੀਂ ਪੈਂਦੀਆਂ, ਅੱਛੀਆਂ ਪਰੰਪਰਾਵਾਂ ਨਹੀਂ ਪੈਂਦੀਆਂ, ਅਤੇ ਇਸ ਕਰਕੇ ਇਹ ਕਰਨਾ ਜ਼ਰੂਰੀ ਸੀ।
ਗਰੇਵਾਲ ਜੀ, ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੀ ਦੇਖ ਲਿਆ, ਪਹਿਲਾਂ ਕਾਂਗਰਸ ਨੂੰ ਦੇਖ ਲਿਆ, ਫਿਰ ਅਕਾਲੀ ਦਲ ਨੂੰ ਵੀ ਦੇਖ ਲਿਆ। ਸਤਾਈ ਦੀ ਇਲੈਕਸ਼ਨ ਜਿਹੜੀ ਆਉਣ ਲਈ ਹੈ, ਕੀ ਕੀ ਸੋਚਦੇ ਹੋ ਉਹਦੇ ਬਾਰੇ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਅਕਾਲੀ ਦਲ ਨੇ, ਦੇਖੋ ਪੰਜਾਬੀ ਵੋਟਰ ਜਿਹੜਾ ਨਾ ਬੜਾ ਸੂਝਵਾਨ ਆ। ਅਕਾਲੀ ਦਲ ਨੇ ਕੋਈ ਅੱਛੇ ਕੰਮ ਨਹੀਂ ਸੀ ਕੀਤੇ ਅਤੇ ਉਹਨਾਂ ਨੂੰ ਸ਼ਿਕਸਤ ਦੇਤੀ। ਫਿਰ ਉਸ ਤੋਂ ਬਾਅਦ ਕਾਂਗਰਸ ਨੇ ਨਹੀਂ ਕੀਤੇ, ਉਹਨਾਂ ਨੂੰ ਵੀ ਸ਼ਿਕਸਤ ਦੇਤੀ। ਹੁਣ ਆਮ ਆਦਮੀ ਪਾਰਟੀ ਨੇ ਤਾਂ ਬਹੁਤ ਹੀ ਹੱਦ ਕਰਤੀ, ਉਹਨਾਂ ਤੋਂ ਵੀ ਜ਼ਿਆਦਾ, ਅਤੇ ਉਹਨਾਂ ਨੇ ਵੀ ਜਾਣਾ ਹੀ ਜਾਣਾ। ਅਤੇ ਸਾਹਮਣੇ ਬਦਲ ਦੇਖਦੇ ਹੁੰਦੇ ਆ ਲੋਕ। ਜਦੋਂ ਉਸ ਵੇਲੇ ਅਸੀਂ ਸਾਹਮਣੇ ਹੈ ਨਹੀਂ ਸੀ, ਸਾਡੇ ਤਾਂ ਇਹ ਕਿਸਾਨ ਅੰਦੋਲਨ ਨੂੰ ਚਲਵਾ ਕੇ ਇਹਨਾਂ ਨੇ ਸਾਡੇ ਵਰਕਰਾਂ ਨੂੰ ਤੰਗ ਕੀਤਾ, ਪਰੇਸ਼ਾਨ ਕੀਤਾ, ਅਤੇ ਇਸ ਕਰਕੇ ਸਾਡੇ ਵੱਲ ਤਾਂ ਕੋਈ ਆਇਆ ਨਹੀਂ। ਅਤੇ ਹੁਣ ਬੀਜੇਪੀ ਸਾਹਮਣੇ ਆ ਗਈ, ਅਗਲਾ ਬਦਲ ਤਾਂ ਹੁਣ ਬੀਜੇਪੀ ਵੱਲ ਨੂੰ ਆਉਣਗੇ ਲੋਕ ਆਪਣੇ ਆਪ। ਪਬਲਿਕ ਪਰਸੈਪਸ਼ਨ ਨਾਲ ਵੋਟਾਂ ਪੈਂਦੀਆਂ ਨੇ। ਜਿਹੜੇ ਲੋਕ ਚੋਰੀਆਂ ਠੱਗੀਆਂ ਸ਼ਾਮਲ ਸੀ, ਜਿਹਨੂੰ ਵੀ ਉਹਨਾਂ ਨੇ ਟਿਕਟ ਦੇ ਦਿੱਤੀ ਅਨਨੋਨ ਬੰਦਿਆਂ ਨੂੰ, ਉਹ ਵੀ ਜਿੱਤ ਗਏ। ਕੋਈ ਪੈਸਾ ਨਹੀਂ ਚਾਹੀਦਾ ਹੁੰਦਾ ਇਹਦੇ ਲਈ। ਜੇ ਪੈਸੇ ਨਾਲ ਲੋਕ ਬਣਦੇ ਤਾਂ ਬਿਰਲਾ ਜੀ ਗਾਂਧੀ ਜੀ ਦੇ ਸਭ ਤੋਂ ਕਰੀਬ ਸੀ ਔਰ ਸਭ ਤੋਂ ਵੱਧ ਪੈਸੇ ਵਾਲੇ ਸੀ ਉਸ ਵੇਲੇ, ਉਹ ਕਦੇ ਐਮ ਪੀ ਵੀ ਨਹੀਂ ਬਣੇ। ਔਰ ਜੇ ਬਦਮਾਸ਼ੀ ਨਾਲ ਬਣਦੇ ਹੁੰਦੇ ਮੁਸਲਮਾਨ, ਦਾਊਦ ਇਬਰਾਹਿਮ ਸਭ ਤੋਂ ਬੜਾ ਬਦਮਾਸ਼ ਹੈ ਇੱਥੋਂ ਦਾ, ਅਤੇ ਉਹ ਪਾਕਿਸਤਾਨ 'ਚ ਲੁਕਿਆ ਬੈਠਾ, ਦਿਖਾਈ ਨਹੀਂ ਦਿੰਦਾ ਕਿਤੇ ਵੀ। ਠੀਕ ਹੈ, ਇੱਕ ਚਾਹ ਬਣਾਉਣ ਵਾਲਾ ਮੁੱਖ ਮੰਤ ਪ੍ਰਧਾਨ ਮੰਤਰੀ ਹੋ ਗਏ, ਲੀਡਰ ਹੋ ਗਏ। ਇਸ ਕਰਕੇ ਇਹ ਦੋਨੋਂ ਚੀਜ਼ਾਂ ਕੰਮ ਨਹੀਂ ਆਉਂਦੀਆਂ। ਜਦੋਂ ਜਨਤਾ ਚੁਣਦੀ ਹੈ ਨਾ, ਉਹਦੀ ਹਨੇਰੀ ਆਉਂਦੀ ਹੈ। ਤਾਂ Punjab 'ਚ ਇਸ ਤਰ੍ਹਾਂ ਹੁਣ ਹਨੇਰੀ ਚੱਲਣੀ ਹੈ ਜਨਤਾ ਦੀ, ਹੁਣ ਬੀਜੇਪੀ ਵੱਲ ਨੂੰ ਆ। ਇਹ ਬੀਜੇਪੀ ਦੀ ਸੂਝ-ਬੂਝ ਆ ਕਿ ਕੈਸੇ ਲੋਕਾਂ ਨੂੰ ਲੈ ਕੇ ਆਉਂਦੇ ਆ, ਕੀ ਉਹ ਕਰਦੇ ਆ, ਕੈਸੀ ਲੀਡਰਸ਼ਿਪ ਦਿੰਦੇ ਆ, ਉਹ ਬੀਜੇਪੀ 'ਤੇ ਡਿਪੈਂਡ ਕਰੇਗਾ। ਔਰ ਮੈਨੂੰ ਲੱਗਦਾ ਬੀਜੇਪੀ ਅੱਛਾ ਹੀ ਕਰਦੀ ਹੈ ਜਿੱਥੇ ਵੀ ਕਰਦੀ ਹੈ। ਔਰ ਆਉਣ ਵਾਲਾ ਟਾਈਮ ਜਿਹੜਾ, ਜੇ ਸਰਕਾਰ ਬਣੇਗੀ ਤਾਂ ਅੱਛੇ ਲੋਕਾਂ ਦੀ ਹੋਏਗੀ, ਅੱਛੇ ਕੰਮ ਕਰੇਗੀ। ਨਹੀਂ ਤਾਂ ਗੁਰੂ ਨਾਨਕ ਦੀ ਗੱਲ ਨੂੰ ਤਾਂ ਹਰੇਕ ਨੂੰ ਯਾਦ ਰੱਖਣਾ ਚਾਹੀਦਾ। ਪਤਾ ਕੀ ਕਿਹਾ ਉਹਨਾਂ ਨੇ? ਮੰਦੇ ਕੰਮੀ ਨਾਨਕਾ ਜਦ ਕਦ ਮੰਦਾ ਹੋਏ। ਜਿਹੜਾ ਗਲਤ ਕੰਮ ਕਰੂਗਾ, ਹੁਣ ਭਗਵੰਤ ਮਾਨ ਆ ਜਾਂ ਕੇਜਰੀਵਾਲ ਆ, ਇਹ ਗਲਤ ਕੰਮ ਕਰ ਰਹੇ ਆ, ਉਹਦਾ ਨਤੀਜਾ ਗਲਤ ਹੋ ਜਾਣਾ। ਅਤੇ ਬੀਜੇਪੀ ਅੱਛੇ ਕੰਮ ਕਰਦੀ ਹੈ, ਉਹਨੂੰ ਅੱਛਾ ਰਿਜ਼ਲਟ ਮਿਲੂ।
ਗਰੇਵਾਲ ਜੀ, ਇਹ ਤਾਂ ਗੱਲ ਹੋ ਗਈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੀ ਵੀ ਗੱਲ ਹੋ ਗਈ, ਪੰਜਾਬ ਦੀ ਗੱਲ ਹੋ ਗਈ ਔਰ ਪੰਜਾਬ ਦੀ ਆਉਣ ਵਾਲੀ ਰਣਨੀਤੀ ਬਾਰੇ ਵੀ ਤੁਸੀਂ ਗੱਲ ਕੀਤੀ। ਜਿਸ ਤਰ੍ਹਾਂ ਕਿ ਤੁਸੀਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਪਹੁੰਚੇ ਹੋ, ਮੈਂ ਥੋੜ੍ਹਾ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ ਬਈ ਇਸ ਇਲਾਕੇ ਦੇ ਲੋਕਾਂ ਦੀਆਂ ਵੀ ਕੁਛ ਮੰਗਾਂ ਨੇ, ਕਿਉਂਕਿ ਕੇਂਦਰ ਦੇ ਵਿੱਚ ਤੁਹਾਡੀ ਸਰਕਾਰ ਔਰ ਰੇਲਵੇ ਮੰਤਰਾਲਾ ਕੇਂਦਰ ਕੋਲ ਹੁੰਦਾ। ਇੱਥੇ ਦੇ ਲੋਕਾਂ ਦੀ ਮੰਗ ਹੈ ਕਿ ਜਿਹੜਾ ਨਵਾਂ ਸ਼ਹਿਰ ਜ਼ਿਲ੍ਹਾ ਹੈਗਾ, ਇਹਨੂੰ ਮੇਨ ਲਾਈਨ ਨਾਲ ਜੋੜਿਆ ਜਾਵੇ ਜਾਂ ਇਹਨੂੰ ਸਮਰਾਲੇ ਨਾਲ ਜੋੜਿਆ ਜਾਵੇ ਜਾਂ ਇੱਧਰ ਚੰਡੀਗੜ੍ਹ ਨਾਲ ਜੋੜਿਆ ਜਾਵੇ। ਕੋਈ ਇੱਦਾਂ ਦਾ ਆਸ਼ਵਾਸਨ ਦਿਓਗੇ?
ਮੈਂ ਕੌਣ ਹਾਂ ਜੀ ਆਸ਼ਵਾਸਨ ਦੇਣ ਵਾਲਾ? ਸਾਡੀ ਜ਼ਿਲ੍ਹਾ ਟੀਮ ਹੈਗੀ ਆ, ਇੱਥੋਂ ਦੇ ਲੋਕਲ ਲੀਡਰ ਨੇ, ਉਹ ਦੱਸਣਗੇ, ਉਹੀ ਰੇਲਵੇ ਮਿਨਿਸਟਰੀ ਨੂੰ ਰਿਕਮੈਂਡੇਸ਼ਨ ਚਲੀ ਜਾਏਗੀ, ਉਸ 'ਤੇ ਕੰਮ ਹੋਏਗਾ। ਔਰ ਉਹਨਾਂ ਦਾ ਵੀ ਕੀ ਹੁੰਦਾ, ਸਰਵੇ ਹੁੰਦਾ, ਸਰਵੇ ਹੋ ਕੇ ਵਾਇਬਲ ਹੋਵੇ ਫਿਰ ਉਹ ਕਰਦੇ ਆ, ਠੀਕ ਹੈ ਨਾ। ਅਤੇ ਉਹ ਜ਼ਰੂਰ ਇਹਨਾਂ ਨੂੰ ਦੱਸੋ, ਜਿਹਨੇ ਵੀ ਹੁਣ ਸਾਡੀ ਇੱਥੇ ਜ਼ਿਲ੍ਹਾ ਪ੍ਰਧਾਨ ਬੈਠੇ ਆ, ਬਾਕੀ ਬੈਠੇ ਆ ਸਾਰੇ, ਅਤੇ ਉਹਦੀ ਰਿਕਮੈਂਡੇਸ਼ਨ ਚਲੀ ਜਾਊਗੀ। ਰੇਲਵੇ ਮਿਨਿਸਟਰ ਦੀ ਤਾਂ ਕੋਈ ਗੱਲ ਹੀ ਨਹੀਂ ਹੈ, ਮਿਨਿਸਟਰੀ ਤਾਂ ਸਾਡੀ ਹੈ, ਉਹ ਤਾਂ ਮੈਂ ਵੀ ਮੰਨਦਾ। ਕੋਈ ਸੜਕਾਂ ਸੁੜਕਾਂ ਚਾਹੀਦੀਆਂ ਨੇ, ਉਹ ਗਡਕਰੀ ਜੀ ਨੂੰ ਦੱਸ ਦਿਆਂਗੇ, ਉਹ ਤਾਂ ਧੱਕੇ ਨਾਲ ਹੀ ਬਣਾ ਜਾਂਦੇ ਆ, ਠੀਕ ਹੈ, ਬਣਵਾ ਲਓ ਜਿੰਨੀਆਂ ਬਣਾਉਣੀਆਂ।
ਗਰੇਵਾਲ ਜੀ, ਹੋਰ ਕੁਛ ਕਹਿਣਾ ਚਾਹੋ ਜੋ ਮੈਂ ਨਾ ਪੁੱਛ ਸਕਿਆ ਹਾਂ?
ਬਸ ਮੈਂ ਤਾਂ ਇਹੀ ਕਹੂੰਗਾ ਵੀ ਸਾਡਾ ਸੰਗਠਨ ਇੱਥੇ ਆਉਣ ਵਾਲੇ ਟਾਈਮ 'ਚ ਮਜ਼ਬੂਤ ਹੋਊਗਾ, ਅੱਛੇ ਲੋਕ ਸਾਹਮਣੇ ਆਉਣਗੇ ਔਰ ਅਸੀਂ ਇਸ ਵਾਰ ਚੋਣਾਂ ਜਿੱਤਾਂਗੇ, ਉਹਦੀ ਤਿਆਰੀ 'ਚ।
ਗਰੇਵਾਲ ਜੀ, ਤੁਸੀਂ ਇੱਥੇ ਨਵਾਂ ਸ਼ਹਿਰ ਵਿਖੇ ਪਹੁੰਚੇ, ਤੁਹਾਡਾ ਸਾਡੇ ਚੈਨਲ ਵੱਲੋਂ ਬਹੁਤ ਬਹੁਤ ਸਵਾਗਤ ਹੈ। ਸਾਡੇ ਨਾਲ ਵਾਰਤਾ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇਹ ਸਨ ਹਰਜੀਤ ਸਿੰਘ ਗਰੇਵਾਲ ਜੀ, ਜਿਨ੍ਹਾਂ ਨੇ ਬਹੁਤ ਹੀ ਆਪਣੇ ਕੌਨਫੀਡੈਂਸ ਨੇ ਕਿਹਾ ਕਿ ਆਉਣ ਵਾਲੀ ਜਿਹੜੀ ਦੋ ਹਜ਼ਾਰ ਸਤਾਈ ਦੀ ਸਰਕਾਰ ਹੈ, ਉਹ ਬੀਜੇਪੀ ਦੀ ਬਣੇਗੀ, ਕਿਉਂਕਿ ਬਾਕੀ ਸਰਕਾਰਾਂ ਨੂੰ ਦੇਖਿਆ। ਨਾਲ ਹੀ ਇਹਨਾਂ ਨੇ ਦੱਸਿਆ ਕਿ ਜਿਹੜੇ ਮੋਦੀ ਸਾਹਿਬ ਦੀ ਸੋਚ ਹੈ, ਉਹ ਬਿਲਕੁਲ ਹੀ ਜਿੱਦਾਂ ਨਕਸਲ ਕੁਸ਼ੀ ਪਿਛਲੇ ਦਿਨਾਂ ਦੇ ਵਿੱਚ ਹੋਈ ਹੈ, ਉਹ ਪੂਰਾ ਪੂਰਾ ਹਰੇਕ ਨੂੰ ਸਜ਼ਾਵਾਂ ਦੇਣ ਲਈ ਤਤਪਰ ਰਹਿੰਦੇ ਨੇ ਔਰ ਪੰਜਾਬ ਦੀ ਤਰੱਕੀ ਲਈ ਹਰ ਤਰ੍ਹਾਂ ਦੇ ਕਦਮ ਉਠਾਏ ਜਾਣਗੇ ਬੀਜੇਪੀ ਵੱਲੋਂ। ਆਉਣ ਵਾਲੀ ਸਰਕਾਰ, ਇਹਨਾਂ ਨੇ ਬੜੇ ਨਿਸ਼ਚੇ ਨਾਲ ਕਿਹਾ ਕਿ ਬੀਜੇਪੀ ਦੀ ਬਣੇਗੀ। ਮੈਂ ਮਨਜਿੰਦਰ ਸਿੰਘ ਆਪਣੇ ਸਾਥੀ ਅਮਿਤ ਦੇ ਨਾਲ, ਤੁਸੀਂ ਦੇਖਦੇ ਰਹੋ Punjab seventy eight T V.